ਦਲਾਸੇ। ਪਹਿਲਾਂ ਵੀ ਇੱਕ ਗਵਰਨਰ ਸਾਹਿਬ ਆਏ ਸਨ, ਉਹ ਵੀ ਇਸ ਤਰ੍ਹਾਂ ਮਾਰਚ ਕਰਦੇ ਸੀ ਨਸ਼ੇ ਤੇ, ਔਰ ਯੁੱਧ ਨਸ਼ਿਆਂ ਵਿਰੁੱਧ ਦੇ ਨਾਅਰੇ ਦੀ ਪੋਲ ਅੱਜ ਇਸ ਪੁਲਿਸ ਦੇ ਮੁਲਾਜ਼ਮ ਨੇ ਖੋਲ੍ਹ ਕੇ ਤੁਹਾਡੇ ਸਾਹਮਣੇ ਰੱਖਤੀ। ਬੇਸ਼ੱਕ ਤੁਸੀਂ ਹੁਣ ਉਹਨੂੰ ਦਬਾਅ ਪਾ ਲਿਆ, ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜਾ ਡੈੱਡ ਬੋਡੀ ਲੈ ਕੇ ਬੈਠਾ ਸੀ ਉਹਨੂੰ ਇਹਨਾਂ ਨੇ ਮਨਾ ਲਿਆ ਵੀ ਤੂੰ ਹੁਣ ਡਾਈਵਰਟ ਕਰ, ਇਹ ਨਾ ਕਹਿ, ਤੂੰ ਕਹਿ ਨੈਚੁਰਲ ਡੈਥ ਹੈ। ਤੇ ਆਮ ਵਿਅਕਤੀ ਤਾਂ ਪੁਲਿਸ ਵਰਦੀਧਾਰੀ ਤੋਂ ਵੈਸੇ ਹੀ ਡਰ ਜਾਂਦਾ ਹੈ। ਸਰਕਾਰ ਨੂੰ, ਅਮਿਤ ਸ਼ਾਹ ਜੀ ਨੂੰ ਤੇ ਗਵਰਨਰ ਪੰਜਾਬ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਤੁਹਾਡੀਆਂ ਯਾਤਰਾਵਾਂ, ਤੁਹਾਡੇ ਝੂਠੇ ਦਲਾਸੇ। ਪਹਿਲਾਂ ਵੀ ਇੱਕ ਗਵਰਨਰ ਸਾਹਿਬ ਆਏ ਸਨ, ਉਹ ਵੀ ਇਸ ਤਰ੍ਹਾਂ ਮਾਰਚ ਕਰਦੇ ਸੀ ਨਸ਼ੇ ਤੇ, ਔਰ ਯੁੱਧ ਨਸ਼ਿਆਂ ਵਿਰੁੱਧ ਦੇ ਨਾਅਰੇ ਦੀ ਪੋਲ ਅੱਜ ਇਸ ਪੁਲਿਸ ਦੇ ਮੁਲਾਜ਼ਮ ਨੇ ਖੋਲ੍ਹ ਕੇ ਤੁਹਾਡੇ ਸਾਹਮਣੇ ਰੱਖਤੀ। ਬੇਸ਼ੱਕ ਤੁਸੀਂ ਹੁਣ ਉਹਨੂੰ ਦਬਾਅ ਪਾ ਲਿਆ ਤੇ ਕਹਿ ਦਿੱਤਾ ਕਿ ਪੋਸਟਮਾਰਟਮ ਨਹੀਂ ਕਰਾਉਣਾ, ਇਹ ਨੈਚੁਰਲ ਡੈਥ ਹੈ, ਕਿਉਂਕਿ ਇੱਕ ਬੇਵਸ ਹੋਮਗਾਰਡ ਦਾ ਮੁਲਾਜ਼ਮ ਜਿਹਦਾ ਪੁੱਤ ਮਰ ਜਾਏ ਉਹਦੇ ਕੋਲ ਚਾਰਾ ਨਹੀਂ, ਕਿਉਂਕਿ ਐਸਐਸਪੀ, ਡੀਜੀਪੀ, ਸਰਕਾਰ ਮੁਕੰਮਲ ਤੌਰ ਤੇ ਮੈਨੇਜਮੈਂਟ ਤੇ ਲਾਲਚ ਤੇ ਲੱਗ ਜਾਂਦੀ ਹੈ ਉਹਨੂੰ ਦੇਣ ਕਿ ਯਾਰ ਹੁਣ ਇਸ ਗੱਲ ਨੂੰ ਘੁਮਾ ਕਿਵੇਂ ਨਾ ਕਿਵੇਂ। ਲੇਕਿਨ ਇਹ ਅਸਲੀਅਤ ਹੈ ਕਿ ਪੰਜਾਬ ਦੇ ਵਿੱਚ ਡਰੋਨਸ ਦੇ ਰਾਹੀਂ ਬਾਰਡਰ ਤੋਂ ਪਾਰ ਨਸ਼ਾ ਪਲੱਸ ਆਸੇ-ਪਾਸੇ ਜਿੱਥੇ ਬਾਰਡਰ ਲੱਗਦੇ ਆਉਂਦਾ ਹੈ, ਤੇ ਪੰਜਾਬ ਸਰਕਾਰ ਤੇ ਕੇਂਦਰ ਦੀ ਬੀਜੇਪੀ ਸਰਕਾਰ ਮੁਕੰਮਲ ਤੌਰ ਤੇ ਰੋਕਥਾਮ ਲਾਉਣ ਤੇ ਫੇਲ ਹੋ ਗਈ ਹੈ। ਔਰ ਮੈਂ ਵਾਰ-ਵਾਰ ਕਹਿੰਦਾ, ਮੈਂ ਇਹ ਨਹੀਂ ਕਹਿੰਦਾ ਕਿ ਇੱਕ ਦਿਨ ਦਾ ਇਹ ਪ੍ਰੋਗਰਾਮ ਹੈ, ਇਹ ਲੰਮਾ ਪ੍ਰੋਸੈਸ ਹੈ, ਲੇਕਿਨ ਉਹਦੇ ਵਾਸਤੇ ਤੁਹਾਨੂੰ ਉਪਰਾਲਾ ਕਰਨਾ ਚਾਹੀਦਾ ਹੈ, ਨਾ ਕਿ ਹੁਣ ਪਿੰਡਾਂ 'ਚ ਕੀ ਹੋ ਰਿਹਾ ਤੁਹਾਨੂੰ ਪਤਾ ਹੈ ਕਿ ਨਸ਼ਾ ਸੇਵਨ ਕਰਨ ਵਾਲਾ ਜਦੋਂ ਪਿੰਡੋਂ ਬਾਹਰ ਫੇਰ ਆਉਂਦਾ ਉਹਨੂੰ ਜੇਲ੍ਹ 'ਚ ਲੈ ਜਾਂਦੇ ਆ, ਜਾਂ ਨਸ਼ਾ ਨਹੀਂ ਉਹ ਛੱਡ ਰਿਹਾ। ਔਰ ਮੁਕੰਮਲ ਤੌਰ ਤੇ ਛੋਟੇ-ਛੋਟੇ ਮੀਡੀਆ ਹਾਊਸਿਸ ਨੂੰ ਵੀ ਦਬਾਇਆ ਜਾ ਰਿਹਾ ਵੀ ਤੁਸੀਂ ਕੋਈ ਖਬਰ ਨਹੀਂ ਚਲਾਉਣੀ ਜੇ ਕੋਈ ਓਵਰਡੋਜ਼ ਨਾਲ ਮਰ ਗਿਆ। ਐਸਐਚਓਜ਼ ਦਾ ਕੀ ਕੰਮ ਹੈ ਜਾਂ ਚੌਂਕੀ ਇੰਚਾਰਜ, ਉਹ ਜਿੱਥੇ ਕੋਈ ਓਵਰਡੋਜ਼ ਨਾਲ ਬੰਦਾ ਮਰ ਜਾਂਦਾ ਹੈ ਉਹਨੂੰ ਚੁੱਪ ਕਰਾਉਣ ਤੇ ਉਹਨੂੰ ਕਿਵੇਂ ਨਾ ਕਿਵੇਂ ਅੰਤਿਮ ਸੰਸਕਾਰ ਕਰਾਉਣ ਤੇ। ਤੁਸੀਂ ਵੇਖੋ ਵੀ ਜੇ ਹੋਮਗਾਰਡ ਸਾਹਿਬ ਦਾ ਜਿਹੜਾ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜਾ ਡੈੱਡ ਬੋਡੀ ਲੈ ਕੇ ਬੈਠਾ ਸੀ ਉਹਨੂੰ ਇਹਨਾਂ ਨੇ ਮਨਾ ਲਿਆ ਵੀ ਤੂੰ ਹੁਣ ਡਾਈਵਰਟ ਕਰ, ਇਹ ਨਾ ਕਹਿ, ਤੂੰ ਕਹਿ ਨੈਚੁਰਲ ਡੈਥ ਹੈ। ਤੇ ਆਮ ਵਿਅਕਤੀ ਤਾਂ ਪੁਲਿਸ ਵਰਦੀਧਾਰੀ ਤੋਂ ਵੈਸੇ ਹੀ ਡਰ ਜਾਂਦਾ ਹੈ। ਪਿੰਡਾਂ ਦੇ ਵਿੱਚ ਨਸ਼ਾ ਖਤਮ ਨਹੀਂ ਹੋਇਆ, ਯੁੱਧ ਨਸ਼ਾ ਵਿਰੁੱਧ ਮੁਕੰਮਲ ਤੌਰ ਤੇ ਫੇਲ ਹੋ ਗਿਆ ਮਾਨ ਸਾਹਿਬ।
ਮੇਰੀ ਬੇਨਤੀ ਆ, ਆਓ ਰਲ ਮਿਲ ਕੇ ਬੈਠ ਕੇ ਇਹਦੇ ਤੇ ਕੋਈ ਤਜਵੀਜ਼ ਬਣਾਓ। ਕਿਹਨੂੰ ਬੇਵਕੂਫ ਬਣਾ ਰਹੇ ਹੋ? ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਉਹਨਾਂ ਬੱਚਿਆਂ ਨੂੰ ਜਿਹੜੇ ਸਾਡੇ ਬੱਚੇ ਆ, ਕਿਹਨੂੰ ਗੁੰਮਰਾਹ ਕਰ ਰਹੇ ਹਾਂ ਅਸੀਂ? ਕਿਉਂ ਇਸ ਗੱਲ ਤੇ ਸ਼ਾਬਾਸ਼ੀ ਲੈਣੀ ਚਾਹੁੰਦੇ ਹੋ? ਸਾਨੂੰ ਗੱਲ ਮੰਨ ਲੈਣੀ ਚਾਹੀਦੀ ਹੈ ਕਿ ਹਜੇ ਤੱਕ ਕਿਸੇ ਪ੍ਰਕਾਰ ਦਾ ਕੋਈ ਅਸੀਂ ਇਹਦੇ ਤੇ ਉਪਰਾਲਾ ਨਹੀਂ ਕਰ ਸਕਦੇ। ਆਓ ਰਲ ਮਿਲ ਬੈਠੀਏ, ਇਹ ਸਭ ਦਾ ਕੰਮ ਹੈ, ਇਹ ਮੇਰਾ ਵੀ ਕੰਮ ਹੈ। ਮੈਂ ਨਹੀਂ ਕਹਿੰਦਾ ਮੈਂ ਆਪੋਜੀਸ਼ਨ ਦਾ ਕੰਮ ਨਹੀਂ ਹੈ, ਲੇਕਿਨ ਯਾਰ ਬਹੁਤ ਮਾੜਾ ਹਾਲ ਹੈ, ਪੰਜਾਬ ਮਰ ਰਿਹਾ ਹੈ ਤੇ ਸਰਕਾਰਾਂ ਬਹਾਨੇ ਬਣਾ ਕੇ ਕੋਈ ਯਾਤਰਾਵਾਂ ਕਰ ਰਿਹਾ। ਕਿੰਨੇ ਪੈਸੇ ਲਾਤੇ ਗਵਰਨਰ ਸਾਹਿਬ ਨੇ ਉਸ ਯਾਤਰਾ ਤੇ? ਕਿੱਥੋਂ ਲਾਏ ਪੈਸੇ? ਗਵਰਨਰ ਸਾਹਿਬ ਨੇ ਆਪਣੀ ਤਨਖਾਹ ਤੋਂ ਦਿੱਤੇ ਉਹ ਪੈਸਾ ਕਿ ਬੀਜੇਪੀ ਦੇ ਜਿਹੜੇ ਲੋਕ ਸੀ ਇਹਨਾਂ ਨੇ ਆਪਣੀ ਤਨਖਾਹ ਚੋਂ ਦਿੱਤਾ ਜਿਹੜੇ ਉੱਥੇ ਪਹੁੰਚੇ? ਇਹ ਪੈਸਾ ਪੰਜਾਬ ਸਰਕਾਰ ਦਾ ਸੀ। ਜੇ ਡੀ ਐਡਿਕਸ਼ਨ ਸੈਂਟਰ ਤੇ ਇਹ ਪੈਸਾ ਲੱਗਦਾ ਤਾਂ ਸ਼ਾਇਦ ਦੋ ਡੀ ਐਡਿਕਸ਼ਨ ਸੈਂਟਰ ਜਿਹੜੇ ਉਹ ਚੰਗੇ ਤਰੀਕੇ ਨਾਲ ਕੰਮ ਕਰਨ ਲੱਗ ਪਏ। ਕਾਉਂਸਲਿੰਗ ਤੇ ਬੰਦੇ ਰੱਖੇ ਜਾਂਦੇ ਜਿਨ੍ਹਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ 20-25 ਹਜ਼ਾਰ ਰੁਪਇਆ ਮਹੀਨਾ, ਤੇ ਜਿਹੜੇ ਲੋਕ ਨਸ਼ਾ ਕਰਦੇ ਐ ਉਹਨਾਂ ਦੀ ਕਾਉਂਸਲਿੰਗ ਕੀਤੀ ਜਾਂਦੀ ਤਾਂ ਸ਼ਾਇਦ 20 ਦੇ ਵਿੱਚੋਂ ਕੋਈ ਇੱਕ ਵਿਅਕਤੀ ਨਸ਼ਾ ਕਰਨ ਤੋਂ ਹਟ ਜਾਂਦਾ। ਲੇਕਿਨ ਤੁਹਾਡੀ ਯਾਤਰਾ ਦਾ ਤੇ ਤੁਹਾਡੇ ਯੁੱਧ ਨਸ਼ਿਆਂ ਵਿਰੁੱਧ ਦੇ ਉਹ ਤਮਾਮ ਕਰੋੜਾਂ ਰੁਪਈਆ ਲਾਏ ਦਾ ਇੱਕ ਚਵੰਨੀ ਫਾਇਦਾ ਨਹੀਂ ਹੋਇਆ, ਜਦੋਂ ਕਿ ਇੱਕ ਲਾਚਾਰ ਪੁਲਿਸ ਮੁਲਾਜ਼ਮ, ਔਰ ਇਹ ਭੇਟ ਕੋਈ, ਇਹ ਨਸ਼ੇ ਦੀ ਭੇਟ ਕੋਈ ਇਕੱਲਾ ਹੋਮਗਾਰਡ ਵਿਅਕਤੀ ਦਾ ਨਹੀਂ, ਡੀਜੀਪੀਆਂ ਦੇ ਬੱਚੇ ਵੀ ਇਸ ਨਸ਼ੇ ਦੀ ਭੇਟ ਚੜ੍ਹ ਕੇ ਤੁਸੀਂ ਦੇਖਿਆ ਹੋਣਾ। ਸੋ ਮੈਨੂੰ ਲੱਗਦਾ ਕਿ ਬਹੁਤ ਮਾੜੀ ਤੇ ਦੁਖਦਾਈ ਘਟਨਾ ਹੈ।
ਵੜਿੰਗ ਸਾਹਿਬ, ਇਸੇ ਦੇ ਨਾਲ ਨਾਲ ਗਵਰਨਰ ਪੰਜਾਬ ਵੱਲੋਂ ਦੌਰਾ ਕਰਨ ਤੋਂ ਬਾਅਦ ਦੇ ਵਿੱਚ ਇਹ ਗੱਲ ਕਹਿ ਦਿੱਤੀ ਗਈ ਕਿ ਯੁੱਧ ਨਸ਼ਾ ਵਿਰੁੱਧ ਬਿਲਕੁਲ ਸਫਲ ਮੁਹਿੰਮ ਹੈ, ਜੋ ਚੀਜ਼ ਹੈ ਉਸ ਨੂੰ ਮੰਨਣਾ ਵੀ ਚਾਹੀਦਾ ਹੈ।
ਮੈਂ
ਇਹ ਬਿਆਨ ਜਿਹੜਾ ਗਵਰਨਰ ਵੱਲੋਂ ਇਸ ਯਾਤਰਾ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਦਿੱਤਾ ਗਿਆ ਸੀ।
ਦੇਖੋ, ਗਵਰਨਰ ਸਾਹਿਬ ਜਾਂ ਤਾਂ ਅੰਕੜੇ ਪੇਸ਼ ਕਰਨ, ਕੋਈ ਅੰਕੜੇ ਪੇਸ਼ ਕਰਨ, ਕਿਸੇ ਦੇ ਬਿਆਨ ਕਰਨ ਨਾਲ ਤਾਂ ਕੁਝ ਨਹੀਂ ਹੋਣਾ। ਤੁਸੀਂ ਯੁੱਧ ਨਸ਼ਿਆਂ ਵਿਰੁੱਧ ਤੇ ਘਰ ਢਾਹ ਦਿੱਤੇ ਗਏ, 70-75 ਹਜ਼ਾਰ ਕੇ 45,000 ਤੁਸੀਂ FIR ਦਰਜ ਕਰ ਦਿੱਤੀ ਗਈ। ਕੀ ਹੋਇਆ ਉਸ FIR ਦਾ? FIR ਦਰਜ ਕਰ ਦੇਣ ਦੇ ਨਾਲ ਕੀ ਨਸ਼ਾ ਖਤਮ ਹੋ ਜਾਏਗਾ? ਮੈਂ ਤਾਂ ਤੁਹਾਡੇ ਸਾਹਮਣੇ ਉਦਾਹਰਨ ਦੇ ਰਿਹਾ। ਕਿਸੇ ਪਿੰਡ 'ਚ ਪੁੱਛ ਲਓ, ਕਿਸੇ ਸ਼ਹਿਰ 'ਚ ਪੁੱਛ ਲਓ, ਕਿਸੇ ਚੌਂਕ 'ਚ ਪੁੱਛ ਲਓ, ਕਿਸੇ ਚੁਰਾਹੇ 'ਚ ਪੁੱਛ ਲਓ ਕਿ ਨਸ਼ਾ ਖਤਮ ਹੋਇਆ, ਉਹ ਕਹਿਣਗੇ ਨਹੀਂ ਜੀ, ਨਸ਼ਾ ਤਾਂ ਵੱਧ ਗਿਆ ਹੈ। ਕਿਉਂਕਿ ਇਦਾਂ ਨਸ਼ਾ ਖਤਮ ਨਹੀਂ ਹੋਇਆ। ਆਲਟਰਨੇਟਿਵ ਦੇਣਾ ਪੈਣਾ ਨਸ਼ੇ ਦਾ, ਪਲੱਸ ਕਾਉਂਸਲਿੰਗ ਕਰਨੀ ਪੈਣੀ ਹੈ, ਡੀ ਐਡਿਕਸ਼ਨ ਸੈਂਟਰਾਂ ਤੇ ਪੂਰਾ ਜ਼ੋਰ ਮਾਰਨਾ ਪੈਣਾ, ਸਾਰਿਆਂ ਨੂੰ ਇਕੱਠੇ ਕਰਨਾ ਪੈਣਾ, ਪੰਜਾਬ ਦੇ ਹਰ ਵਰਗ ਨੂੰ ਇਕੱਠੇ ਕਰਨਾ ਪੈਣਾ। ਸੋਸ਼ਲਾਈਜ਼ ਜਿਹੜੇ ਲੋਕ ਕਰਦੇ ਆ ਜਾਂ ਸੋਸ਼ਲ ਵਰਕ ਕਰਦੇ ਆ, ਇਹਨਾਂ ਲੋਕਾਂ ਨਾਲ ਬੈਠਣਾ ਪੈਣਾ। ਇਹ ਐਦਾਂ ਨਹੀਂ ਕਿ ਇਕੱਲਾ ਬਿਆਨ ਦੇਤਾ ਤੇ ਪੋਸਟਰ ਲਾਤੇ ਤੇ ਯਾਤਰਾ ਕਰ ਲਈ, ਇਹਦੇ ਨਾਲ ਨਸ਼ਾ ਖਤਮ ਨਹੀਂ ਹੋਣਾ।